ਹਲਕੋਈ 20 ਕਿਲੋਮੀਟਰ ਦਾ ਰਸਲ ਖੜ ਬਣ ਰਿਹਾ ਅੱਜ ਦਾ ਧੰਨਵਾਦ ਕਰਦੇ ਆਂ ਇਹ ਸਰਕਾਰ ਦਾ ਹੀ ਇਹਨੇ ਚਲੋ ਯਾਦ ਕਰ ਲਿਆ ਤੁਹਾਡਾ ਰੋਡ ਹੈ ਜੀ ਜੀ ਕਿਹੜਾ ਕਰਿਆ ਕੇ ਲਿਆ ਹੈ ਪਰਨਾ ਚਾਨਕ ਕਰਾਓ ਇੱਕ ਆਜਾ ਆਜਾ ਅੱਜ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਥੇ ਅਸੀਂ ਕੈਂਪ ਲਗਾਇਆ ਗਿਆ ਜਿੱਥੇ ਸਾਰੇ ਡਿਪਾਰਟਮੈਂਟਸ ਸਾਰੇ ਮੈਕਮਿਆਂ ਦੇ ਜਿਹੜੇ ਅਫਸਰ ਨੇ ਉਹ ਮੌਜੂਦ ਨੇ ਇੱਕ ਬੜੀ ਸਾਡੇ ਪੰਜਾਬੀਆਂ ਲਈ ਸਾਡੇ ਪਿੰਡ ਵਾਸੀ ਵੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਇਵਨ ਕਿ ਐਚੀਐਮ ਸਾਹਿਬ ਤਹਿਸੀਲਦਾਰ ਸਾਰੇ ਜਿਹੜੇ ਵੀ ਮੌਜੂਦ ਅਫਸਰ ਨੇ ਉਹ ਲੋਕਾਂ ਨੂੰ ਜੋ ਨਾਲੀਆਂ ਮੁਸ਼ਕਲਾਂ ਨੇ मौके ਤੇ ਹੱਲ ਕਰ ਰਹੇ ਨੇ ਇੱਥੇ ਮੈਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਉਹ ਵੀ ਇਹ ਚੀਜ਼ ਤੋਂ ਖੋਜਣੇ ਕਿ ਉਹਨਾਂ ਦਾ ਮੋਕੇ ਤੇ ਪਿੰਡ ਵਿੱਚ ਹੀ ਘਰ ਆਣ ਕੇ ਨਵਟਾਰਾ ਕੀਤਾ ਜਾ ਰਿਹਾ ਹੈ ਇਹ ਅਪੀਲ ਵੱਲੋਂ ਵੱਜੋਂ ਮੈਂ ਸਾਰੇ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗਾ ਕਿ ਹੁਣ ਸਾਰੇ ਅਫਸਰ ਆਪਣੇ ਦਫ਼ਤਰ ਛੱਡ ਕੇ ਤੁਹਾਡੇ ਘਰ ਆ ਰਹੇ ਹਨ ਸਰਕਾਰ ਤੁਹਾਡੇ ਦਵਾਰ ਮੁਹਿੰਮ ਦੇ ਅਧੀਨ ਇਸ ਕਰਕੇ ਤੁਹਾਡਾ ਆਪਣਾ ਫਰਜ਼ ਬਣਦਾ ਜੇ ਵੀ ਕਿਸੇ ਦੀ ਕੋਈ ਮੁਸ਼ਕਲ ਹੈ ਜਾਂ ਕਨੈਕਸ਼ਨ ਦੀ ਦਿੱਕਤ ਹੈ ਜਾਂ ਕਹਿੰਦੇ ਆਪਣਾ ਪੈਨਸ਼ਨ ਲਵਾਣੀ ਹੈ ਜਾਂ ਕਿਸੇ ਨੂੰ ਹੋਰ ਕੋਈ ਵੀ ਤਕਲੀਫ ਹੈ ਉਹ ਮੋਕੇ ਧਿਆਨ ਕੇ ਆਪਣਾ ਹੱਲ ਕਰਾ ਸਕਦਾ ਹੈ ਕਾਜ ਉਹ ਸਾਡੇ ਇੱਥੇ ਲਾਦਾ ਜੋ ਟੀਚਰ ਹੈ ਕੈਂਪ ਦਾ ਉਹ ਪੂਰਾ ਹੋ ਚੁੱਕਾ ਹੈ ਹਾਂ ਜੀ ਇੱਥੇ ਠੀਕ ਹੈ ਇੱਥੇ ਕੈਂਪ ਲਾਦਾ ਠੀਕ ਹੈ ਅੱਛਾ ਹਾਂ ਲੱਗਿਆ ਨਹੀਂ ਤਤਰਾ ਜਾਣਾ ਪੈਂਦਾ ਹਾਂ ਭਾਈ ਕੀ ਦੋ ਕੁ ਵੇਲੇ ਦੁਆਰ ਖੜਾ ਤਾ ਹਾਂ ਜੀ ਨਹੀਂ ਨਹੀਂ ਠੀਕ ਹੈ ਜੀ ਗਰਮੀ ਬੜੀ ਹੈ ਕਿ ਬਾਪੂ ਦੇ ਤੰਗ ਨਹੀਂ ਹੋਣਾ ਚਾਹੀਦਾ ਆ ਕੋਈ ਗੱਲ ਨਹੀਂ ਇੱਥੇ ਕਰਾਵਾਂਗੇ ਤੁਹਾਡਾ ਸਾਡੀ ਹਾਲ ਕਰਾਵਾਂਗੇ ਹਾਂ ਸਾਰੇ ਅਸਰ ਮਿਲ ਗਏ ਵਾਲੀ ਬੱਸ ਅੱਜ ਤਾਂ ਆਈਂ ਕਹਿੰਦੇ ਵੀ ਆ ਕਾਰਕੂ ਦਾ ਰਸਤਾ ਲੱਗਾ ਜਾਂਦਾ ਹੈ ਉਹ ਕੋਲ ਕਾਰੀ ਕਰ ਜਾਣਾ ਕਰਨਾ ਕੱਲ ਹੀ ਖਤਮ ਹੋ ਗਈ ਹੈ ਨਾ ਮੁਰ ਕੇ ਬੈਠ ਕੇ ਇੱਥੇ ਧਾਸ਼ਕੇ ਢੀਂ ਮਾਗੇ ਆਪਣਾ ਨਾਪੀ ਰਿਹਾ ਉਹ ਮੇਰੇ ਬਾਈਕ ਤੇ ਹੈ ਉਹ ਮੈਂ ਲੈ ਕੇ ਆਇਆ ਆਪਣਾ ਨਾਪੀ ਰਿਹਾ ਹੈ ਉਹ ਬੰਦ ਕਿਉਂ ਨਹੀਂ ਸੌ ਰਹੀ ਪਿੰਡ ਮਾਪ ਕੋਈ ਇੱਥੇ ਕੈਂਪ ਲੱਗਿਆ ਜੀ ਨਹੀਂ ਤੇ ਤੁਹਾਨੂੰ ਲਾਭੇ ਜਾਣਾ ਪੈਣਾ ਸੀ ਇੱਥੇ ਰਸਤੇ ਕੱਢਣ ਦੇ ਰਹੇ ਸਾਰਾ ਕੁਝ ਕੰਮ ਹੋ ਰਿਹਾ ਜੀ ਹਾਂਜੀ ਅਫਸਰ ਆਇਆ ਰ ਮਿਲਣੋਂ ਆਇਆ ਹਾਂਜੀ ਅਫਸਰ ਆਇਆ ਮਿਲਣੋਂ ਆਇਆ ਕਿ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹ ਠੀਕ ਨਹੀਂ ਤੇ ਨਾਪੀ ਆਣੇ ਜੀ ਸਰ ਆਪਣਾ ਪਿੰਡ ਵਾਲੇ ਜੀ ਕਿਤੇ ਆਉਂਦੇ ਪਿੰਡ ਹੀ ਹੋ ਗਿਆ ਸਾਰਾ ਕੰਮ ਨਾਂ ਕਾਹਦੇ ਕਿੰਦਾ ਜੋ ਕਿ ਸਾਡੇ ਪਿੰਡ ਮਾਲਕੋ ਕੈਂਪ ਲੱਗਿਆ ਇਹਦਾ ਬਹੁਤ ਬੈਨੀਫਿਟਾ ਹੈ ਕਿ ਤੁਹਾਨੂੰ ਸ਼ਹਿਰ ਨਹੀਂ ਜਾਣਾ ਪੈਂਦਾ ਜੋ ਕਿ ਸਾਡੇ ਮਾਨਕੋ ਕੈਂਪ ਦੇ ਵਿੱਚ ਮੈਂ ਅੰਦਲ ਕਟਿਗੜ ਤੋਂ ਆਇਆ ਹਾਂ ਇਹਦਾ ਬਹੁਤ ਵਧੀਆ ਹੈ ਮੈਂ ਕਿੰਨ ਕੰਪਾਨ ਦਾ ਬਹੁਤ ਬਹੁਤ ਧੰਨਵਾਦ ਜੋ ਵੀ ਸਾਰਾ ਇੰਡੀਆ ਦਾ ਬਹੁਤ ਬਹੁਤ ਧੰਨਵਾਦ ਸਤਿਗੁਰ ਜੀ ਪਹਿਲਾ ਮਾਨ ਸਰਕਾਰ ਦਾ ਜੀ ਧੰਨਵਾਦ ਕਰਦੇ ਹਾਂ ਬਹੁਤ ਜਦੋਂ ਇਸ ਤਰ੍ਹਾਂ ਦੇ ਲੋਕਾਂ ਨੂੰ ਫੈਸਿਲਿਟੀ ਦਿੰਦੀ ਹੈ ਕਿ ਅੱਜ ਦੇਖੋ ਅੱਜ ਆਪ ਦੀ ਸਰਕਾਰ ਆਪ ਦੇ ਦਵਾਰ ਤੇ ਤੇ ਸਿੰਨ ਮਨਕੋਣ ਵਿੱਚ ਕੈਂਪ ਲੱਗੇ ਆ ਜਿਹਦੇ ਵਾਕਵਾਕ ਵਿਭਾਗਾਂ ਤੋਂ ਅਧਿਕਾਰੀ ਆਏ ਆਗੇ ਜਿੱਦਾਂ ਸਮਾਜ ਭਲਾਈ ਆਸੁਰ ਜਿੱਦਾਂ ਕੋਈ ਪੈਨਸ਼ਨ ਦਾ ਕੰਮ ਹੈ ਕੋਈ ਕਿਸੇ ਨੇ ਕਿਸੇ ਪ੍ਰਕਾਰ ਦਾ ਸਰਟੀਫਿਕੇਟ ਬਣਾਉਣਾ ਹੈ ਕੋਈ ਕਿਸੇ ਦੀ ਜਾਣਕਾਰੀ ਲੈਣੇ ਕੋਈ ਲੋਨ ਰਿਸ਼ਵੰਧੀ ਕੋਈ ਮੱਸੀ ਪੜਨ ਭਾਗ ਤੋਂ ਦੀ ਓਵਰਾਲ ਵਿਭਾਗ ਦੇ ਅਧਿਕਾਰੀ ਆਏ ਹੋ ਆਮ ਲੋਕਾਂ ਨੂੰ ਆਮ ਜਨ ਵਧੀਆ ਜਾਣਕਾਰੀ ਦੇ ਰਹੇ ਤੇ ਉਹਨਾਂ ਦੇ ਮੌਕੇ ਤੇ ਹੀ ਇੱਥੇ ਹੱਲ ਕਰ ਰਹੇ ਹਨ ਇਸ ਕਰਕੇ ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਇੱਕ ਪਹਿਲੀ ਸਰਕਾਰ ਹੈ ਜਿਹੜੀ ਪਿੰਡਾਂ ਦੇ ਵਿੱਚ ਆ ਕੇ ਲੋਕਾਂ ਦੇ ਟਾਪ ਅਧਿਕਾਰੀ ਭੇਜ ਕੇ ਇੱਥੇ ਲੋਕਾਂ ਦੇ ਕੰਮ ਕਰ ਲਈਏਗੀ ਇਹ ਬਹੁਤ ਬਹੁਤ ਅਸੀਂ ਫੇਰ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿੰਨਾ ਵਧੀਆ ਪ੍ਰਾਲਾ ਕਰਦੇ ਚੱਲ ਗੋ ਇਦਾਂ ਲਈ ਚੱਲਦੇ ਰਹਿਣੇ ਜੀ ਧੰਨਵਾਦ ਮੈਂ ਕਹਿੰਦਾ ਖਾਲਸਾ ਵੈਕਟੂ ਦੇ ਪਤੇ ਮੈਂ ਪੰਡਤ ਲਹਾਰ ਬਜਰਾ ਗੁਰਚਾਤਾ ਜੀ ਸਾਡੇ ਮਾਨ ਸਰਕਾਰ ਵੱਲੋਂ ਬਹੁਤ ਵਧੀਆ ਪਰਹਲੇ ਕੀਤੇ ਜਾ ਰਹੇ ਨੇ ਜੋ ਸਾਰੇ ਅਫਸਰ ਮੌਕੇ ਤੇ ਇੱਥੇ ਪਹੁੰਚੇ ਹੋਏ ਨੇ ਜੋ ਵੀ ਕੰਮ ਹੋਣ ਵਾਲੇ ਨੇ ਕਿਸੇ ਦਾ ਕਿਸੇ ਰਾਸ਼ਨ ਕਾਰਡ ਦਾ ਜਾਂ ਕੋਈ ਕੋਈ ਆਧਾਰ ਕਾਰਡ ਦਾ ਕੰਮ ਹੋਣ ਵਾਲਾ ਜਿਸ ਤਰ੍ਹਾਂ ਵੀ ਕਿਸੇ ਤਰ੍ਹਾਂ ਦਾ ਕੰਮ ਹੋਣ ਵਾਲੇ ਨੇ ਘਟੋ ਘਟ 55 60 ਉਹਦੇ ਵਾਲੇ ਬੰਦੇ ਪਹੁੰਚੇ ਨੇ ਇੱਥੇ ਜੀ ਬਹੁਤ ਵਧੀਆ ਕੰਮ ਹੋ ਰਿਹਾ ਹੈ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ ਵਧੀਆ ਕੰਮ ਕਰਾ ਰਹੇ ਨੇ ਜੀ ਪਿੰਡਾਂ ਚਾਹਾਂ। ਸਾਡੇ ਖਾਲਸਾ ਵੰਦ ਜੀ ਦੀ ਫਤਿਹ ਜੀ। ਨਾਜਰ ਜਿਸ ਕੇ ਤਨੋਂ ਬੱਜਦੀ ਜਿੰਨੇ ਮਲਕੋਂ ਆਈ। 20 ਸਾਲ ਗੱਲ ਮੇਰਾ ਦਾ ਸੜਕੜ ਬਣ ਰਿਹਾ ਅੱਜ। ਦਾ ਧੰਨਵਾਦ ਕਰਦੇ ਆਂ ਇਹ ਸਰਕਾਰ ਦਾ ਜੀ ਇਹਨੇ ਸਾਨੂੰ ਯਾਦ ਕਰ ਲਿਆ। ਮੁੱਤਕਾ ਤੈਨੂੰ ਕੁਝ ਨਹੀਂ ਪੁੱਛਾਂ ਦੀ। ਪੂਰੇ 20 ਸਾਲ ਹੋ ਗਏ ਸੜਕੜ ਬਣਨੇ ਨੂੰ। ਬਹੁਤ ਵਧੀਆ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਜੀ। ਸਾਰੇ ਬਾਹਰੋਂ ਆਏ ਸੰਗਤਾਂ ਦਾ ਧੰਨਵਾਦ ਆਈ। ਬਹੁਤ ਵਧੀਆ ਸੁਪਰ ਗਾਇਰ ਕੰਪਨੀ। ਇਹਨੇ ਸਾਨੂੰ ਯਾਦ ਹਾਂਜੀ ਮੈਂ ਮੀਤ ਕੋ ਬੋਲਦੀ ਹਾਂ ਜੀ ਧੰਨਵਾਦ ਕਰਦੇ ਹਾਂ ਸਰਕਾਰ ਨੂੰ ਵਕਟਰ ਵਾਲਾ ਪਿੰਡ ਤੋਂ ਆਈ ਸੀ ਮਲਕੋ ਪਿੰਡ ਤੇ ਵੀ ਆ ਗਈ ਸੀ ਵੀ ਬੱਚੇ ਦੀ ਪੜ੍ਹਨ ਵਾਲੀ ਹੁੰਦੀ ਥਣਵਾਰ ਦਾ ਤੁਸੀਂ ਕੀ ਦੱਸੋ ਦਰਾਂਕੀ ਕਹਿਣਾ ਚਾਹੋਗੇ ਦੱਸੋ ਬਹੁਤ ਵਧੀਆ ਜੀ ਅੱਜ ਤੱਕ ਇਹ ਸਰਕਾਰ ਬੜੀ ਕੰਮ ਕਰ ਰਹੀ ਹੈ ਜੀ ਅੱਛਾ ਹਾਂ ਬਹੁਤ ਵਧੀਆ ਕੀਤਾ ਜੀ ਜਿਹੜਾ ਆਪਣੇ ਪਿੰਡ ਜਾ ਕੇ ਜਿਹੜਾ ਬੜਾ ਕੰਮ ਕੀਤਾ ਤੇ ਮੋਸ਼ਰਾ ਹਾਲ ਹੋ ਰਹੀਆਂ ਲੋਕਾਂ ਦੀਆਂ ਚੱਲੋ ਜਾਦੇ ਸਾਡੇ ਪਿੰਡ ਦੇ ਵਿੱਚ ਤੁਹਾਨੂੰ ਦੱਸਿਆ ਕਿ ਰਾਸ਼ਨ ਕਾਟ ਨਹੀਂ ਆ ਜਾਂਦੇ ਅੱਛਾ ਇਹ ਨਵਾਂ ਕਟੇ ਹੋਏ ਜੀ ਉਹ ਦੁਬਾਰਾ ਚੜਾਉਣੇ ਕਰਨੇ ਠੀਕ ਹੈ ਇਹ ਤਾਂ ਹੀ ਜ਼ਿਆਦਾ ਜ਼ਿਆਦਾ ਹੁੰਦਾ ਜੀ ਹੋ ਨਹੀਂ ਰਿਹਾ ਜੀ